ਪੰਜਾਬ ਕਾਂਗਰਸ ਵੱਲੋਂ ਕੱਲ ਸੂਬੇ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਚੰਡੀਗੜ੍ਹ ਵਿਚਲੀ ਰਿਹਾਇਸ਼ ਦੇ ਬਾਹਰ ਪ੍ਰਦਰਸ਼ਨ ਕੀਤਾ ਜਾਏਗਾ। ਪ੍ਰਾਪਰਟੀ ਟੈਕਸ ਹੈ ਮੁੱਖ ਮੁੱਦਾ ਤੇ ਗੰਨਾ ਕਿਸਾਨਾਂ ਦੀ ਬਕਾਇਆ ਰਕਮ ਨਾ ਮਿਲਣਾ ਵਿਖਾਵੇ ਦੇ ਮੁੱਖ ਮੁੱਦੇ ਇਸ ਵਿੱਚ ਅਹਿਮ ਰਹਿਣਗੇ। ਪਰ ਲੋਕਾਂ ਦੀ ਮੁਸ਼ਕਲਾਂ ਸੁਲਝਾਉਣ ਦੇ ਲਈ ਵਿਖਾਵਾ ਕਰਨ ਜਾ ਰਹੀ ਪੰਜਾਬ ਕਾਂਗਰਸ ਫਿਰ ਤੋਂ ਆਪਣੇ ਘਰੇਲੂ ਯੁੱਧ ਦੇ ਵਿੱਚ ਉਲਝ ਗਈ ਹੈ। ਸੂਤਰਾਂ ਮੁਤਾਬਕ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਸੁਨੀਲ ਜਾਖੜ ਦੀ ਅਗਵਾਈ ਦੇ ਵਿੱਚ ਹੋਣ ਵਾਲੇ ਇਸ ਧਰਨੇ ਦੇ ਵਿੱਚ ਬਾਕੀ ਵੱਡੇ ਲੀਡਰ ਸ਼ਾਮਿਲ ਨਹੀਂ ਹੋ ਰਹੇ। ਮੰਨਿਆ ਜਾ ਰਿਹਾ ਹੈ ਕਿ ਸਾਬਕਾ ਮੁੱਖ ਮੰਤਰੀ ਤੇ ਅੰਮ੍ਰਿਤਸਰ ਤੋਂ ਸਾਂਸਦ ਕੈਪਟਨ ਅਮਰਿੰਦਰ ਸਿੰਘ ਤੇ ਰਜਿੰਦਰ ਕੌਰ ਭਠਲ ਦਾ ਧੜਾ ਇਸ ਦੇ ਵਿੱਚ ਸ਼ਾਮਲ ਨਹੀਂ ਹੋਏਗਾ। ਕਾਂਗਰਸ ਦੇ ਇਸ ਘਰੇਲੂ ਯੁੱਧ ਦਾ ਜਾਇਜ਼ਾ ਲਿਆ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਨੇ।
ਕਾਂਗਰਸ ਪਾਰਟੀ ਕੱਲ ਨੂੰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਰਿਹਾਇਸ਼ ਤੇ ਧਰਨਾ ਦੇਣ ਜਾ ਰਹੀ ਹੈ। ਧਰਨਾ ਜਿਹੜਾ ਪ੍ਰਾਪਰਟੀ ਟੈਕਸ ਤੇ ਗੰਨਾ ਮਿੱਲਾਂ ਤੋਂ ਕਿਸਾਨਾਂ ਨੂੰ ਪੈਸਾ ਰਿਲੀਜ਼ ਨਾ ਹੋਣ ਕਾਰਨ ਹੋਵੇਗਾ। ਇਸੇ ਰਿਹਾਇਸ਼ ਦੇ ਉੱਤੇ ਕਾਂਗਰਸ ਦੇ ਵਿਧਾਇਕ ਆ ਜਿਹੜੇ ਉਹ ਧਰਨਾ ਦੇਣਗੇ। ਪਰ ਸੂਤਰਾਂ ਦੇ ਹਵਾਲੇ ਨਾਲ ਇਹ ਖਬਰ ਆ ਰਹੀ ਹੈ ਕਿ ਕਾਂਗਰਸ ਦੇ ਕਈ ਵੱਡੇ ਦਿੱਗਜ ਲੀਡਰ ਇਸ ਧਰਨੇ ਸ਼ਾਮਲ ਨਹੀਂ ਹੋਣਗੇ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦਾ ਧੜਾ ਭਾਰੂ ਹੋਇਆ। ਲੋਕ ਸਭਾ ਚੋਣਾਂ ਤੋਂ ਬਾਅਦ ਸੁਨੀਲ ਜਾਖੜ ਦੀ ਅਗਵਾਈ 'ਚ ਧਰਨਾ ਹੋ ਰਿਹਾ, ਤਾਂ ਬਾਜਵਾ ਤੇ ਭੱਠਲ ਧੜੇ ਦੇ ਜਿਹੜੇ ਮੈਂਬਰ ਨੇ ਉਹ ਨਦਾਰਦ ਰਹਿਣਗੇ। ਖੁਦ ਰਜਿੰਦਰ ਕੌਰ ਭੱਠਲ ਨਹੀਂ ਪਹੁੰਚ ਰਹੇ ਔਰ ਰਣਦੀਪ ਨਾਭਾ ਨਹੀਂ ਪਹੁੰਚ ਰਹੇ, ਪ੍ਰਤਾਪ ਸਿੰਘ ਬਾਜਵਾ ਦੇ ਪਤਨੀ ਚਰਨਜੀਤ ਕੌਰ ਬਾਜਵਾ ਨਹੀਂ ਪਹੁੰਚ ਰਹੇ। ਸਾਡੇ ਸੂਤਰਾਂ ਦੀ ਇਹ ਖਬਰ ਆ। ਸਵਾਲ ਇਹ ਖੜਾ ਹੁੰਦਾ ਕਿ ਕਾਂਗਰਸ ਨੇ 2012 ਦੀ ਹਾਰ ਤੋਂ ਬਾਅਦ ਕੁਝ ਸਿੱਖਿਆ? ਕੀ ਕਾਂਗਰਸ 2014 ਦੀਆਂ ਝਟਕੇ ਤੋਂ ਬਾਅਦ ਜਿਹੜਾ ਲੱਗਿਆ ਲੋਕ ਸਭਾ ਚੋਣਾਂ ਤੋਂ ਬਾਅਦ ਕੁਝ ਸਿੱਖੇਗੀ? ਸ਼ਾਇਦ ਕਾਂਗਰਸ ਨਹੀਂ ਸਿੱਖ ਰਹੀ। ਇਸੇ ਲਈ ਕੱਲ ਦੇ ਧਰਨੇ ਦੇ ਅੰਦਰ ਵੀ ਉਹ ਦਿੱਗਜ ਲੀਡਰ, ਉਹੀ ਧੜੇਬੰਦੀ ਜੋ ਅਸੀਂ ਪਹਿਲਾਂ ਕਾਂਗਰਸ ਦੇ ਅੰਦਰ ਦੇਖਦੇ ਰਹੇ ਹਾਂ, ਉਹ ਨਜ਼ਰ ਆਏਗੀ। ਖਾਸ ਤੌਰ ਤੇ ਜਿਹੜੇ ਲੋਕ ਨਹੀਂ ਆ ਰਹੇ ਉਹਨਾਂ ਨਾਲ ਸਾਡੀ ਗੱਲ ਵੀ ਹੋ ਰਹੀ ਆ। ਨਿੱਜੀ ਕਾਰਨ ਦੱਸ ਰਹੇ ਨੇ ਕਿ ਨਿੱਜੀ ਕਾਰਨਾਂ ਕਰਕੇ ਨਹੀਂ ਆ ਰਹੇ, ਪਰ ਕਾਰਨ ਸਿਆਸੀ ਨੇ, ਇਸੇ ਕਰਕੇ ਨਹੀਂ ਆ ਰਹੇ। ਜਦੋਂ ਇੱਕ ਧੜਾ ਭਾਰੂ ਹੁੰਦਾ ਤਾਂ ਦੂਜਾ ਧੜਾ ਪਿੱਛੇ ਹਟ ਜਾਂਦਾ, ਜਦੋਂ ਇੱਕ ਦੂਜਾ ਧੜਾ ਅੱਗੇ ਆਉਂਦਾ ਤਾਂ ਪਹਿਲਾ ਧੜਾ ਪਿੱਛੇ ਹਟ ਜਾਂਦਾ। ਇਹੀ ਕਾਰਨ ਸੀ ਕਾਂਗਰਸ ਨੂੰ ਝਟਕੇ ਲੱਗਦੇ ਰਹੇ ਔਰ ਕੱਲ ਦੇ ਧਰਨੇ ਦੇ ਅੰਦਰ ਵੀ ਇਹੀ ਦੇਖਣ ਨੂੰ ਮਿਲੇਗਾ ਔਰ ਸਾਡੀ ਖਬਰ ਦੇ ਉੱਤੇ ਮੋਹਰ ਲੱਗੇਗੀ। Yadvinder Singh, ABP news, Chandigarh.